ਸ਼ੁਭਮਨ ਗਿੱਲ ਇੰਡੀਆ ਦਾ ਟੈਸਟ ਕੈਪਟਨ ਆ। ਮਤਲਬ ਕਿ ਟੈਸਟ ਕੈਪਟਨ ਜਿਹੜੇ ਸਪੋਰਟਸ ਜਾਣਦੇ ਆ, ਉਹ ਜਾਣਦੇ ਆ ਤਿੰਨ ਤਰ੍ਹਾਂ ਦੀ ਕ੍ਰਿਕਟ ਖੇਡੀ ਜਾਂਦੀ ਆ, ਟੈਸਟ, ਵਨਡੇ ਤੇ T20।
ਜੀ।
ਤੇ ਉਹ ਟੈਸਟ ਟੀਮ ਦਾ ਫੁੱਲ ਫਲੈਜ ਕੈਪਟਨ ਆ। ਇੱਕ ਜ਼ਿੰਬਾਬਵੇ, ਉਦੋਂ ਜਦੋਂ ਆਪਾਂ ਸ਼ੋਅ 'ਚ ਭਾਜੀ ਪਿੱਛੇ ਗੱਲ ਕੀਤੀ ਸੀ, ਉਦੋਂ ਜ਼ਿੰਬਾਬਵੇ ਟੂਰ ਦਾ ਉਹ ਟੈਂਪਰੇਰੀ ਕਪਤਾਨ ਸੀ, ਪਰ ਹੁਣ ਉਹ ਫੁੱਲ ਫਲੈਜ ਟੈਸਟ ਕੈਪਟਨ ਆ। ਤੇ ਕ੍ਰਿਕਟ ਦਾ ਸਭ ਤੋਂ ਜਿਹੜਾ ਪੁਰਾਣਾ ਰੂਪ ਆ, ਟ੍ਰੈਡੀਸ਼ਨਲ ਰੂਪ ਆ, ਉਹ ਟੈਸਟ ਕ੍ਰਿਕਟ ਹੀ ਆ, ਕਿਉਂਕਿ ਵਨ ਡੇ ਕ੍ਰਿਕਟ ਆਈ ਆ 1970-75 ਚ ਤੇ 2020 ਆਈ ਆ 2006 ਦੇ ਵਿੱਚ।
ਟ੍ਰੈਡੀਸ਼ਨਲ ਤੇ ਉਹੀ ਹੈ।
ਇਹ ਤਾਂ ਸਦੀਆਂ ਤੋਂ ਚੱਲੀ ਆ ਰਹੀ ਹੈ ਟੈਸਟ ਕ੍ਰਿਕਟ, ਇਹਨੂੰ ਵਾਈਟ ਬਾਲ ਕਹਿੰਦੇ, ਵਾਈਟ ਡਰੈਸ ਕਹਿੰਦੇ ਆ, ਰੈੱਡ ਬਾਲ ਵਾਈਟ ਡਰੈਸ, ਤੇ ਇਸ ਕਰਕੇ ਚਿੱਟ ਕੱਪੜੇ ਕਹਿੰਦੇ ਹੁੰਦੇ ਸੀ ਕਿਸੇ ਵੇਲੇ ਕ੍ਰਿਕਟ ਵਾਲਿਆਂ ਨੂੰ। ਤੇ ਉਹ ਟੈਸਟ ਕਪਤਾਨ ਆ ਤੇ ਉਹਦੀ ਕਪਤਾਨੀ 'ਚ ਇੰਡੀਆ ਨੇ ਹੁਣ ਹਾਲ ਹੀ 'ਚ ਇੰਗਲੈਂਡ ਟੂਰ ਤੇ 2-2 ਨਾਲ ਸੀਰੀਜ਼ ਖੇਡੀ ਐਂਡਰਸਨ ਤੇਂਦੁਲਕਰ ਟਰਾਫੀ, ਤੇ ਇਕੱਲੇ ਨੇ ਸ਼ੁਭਮਨ ਨੇ 754 ਰਨ ਮਾਰੇ ਨੇ, ਜਿਹਨੇ ਮਤਲਬ ਕਿ ਰਿਕਾਰਡ ਤੋੜਿਆ ਗਵਾਸਕਰ ਦਾ।
754 ਰਨ।
ਇਕੱਲੇ ਨੇ ਮਾਰੇ, ਇੱਕ 269 ਬਣਾਏ, 163 ਬਣਾਏ, 147 ਬਣਾਏ, ਚਾਰ ਸੈਂਚਰੀਆਂ ਬਣਾਈਆਂ, ਇੱਕ ਡਬਲ ਸੈਂਚਰੀ ਬਣਾਈ, ਮਤਲਬ ਕਿ ਰਿਕਾਰਡ ਬਣਾਇਆ ਉਹਨੇ ਤੇ ਬਹੁਤ ਵੱਡੇ ਰਿਕਾਰਡ ਬਣਾ ਕੇ ਆਇਆ।
ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ।
ਦੌੜਾਂ ਬਣਾਉਣ ਦਾ ਰਿਕਾਰਡ ਬਣਾਇਆ, ਐਜ਼ ਕੈਪਟਨ ਉਹਦਾ ਰਿਕਾਰਡ ਆ, ਇੰਗਲੈਂਡ ਦੀ ਧਰਤੀ ਸਭ ਤੋਂ ਵੱਧ ਰਿਕਾਰਡ ਉਹਦਾ ਗਾ। ਤੇ ਇੱਕ ਮੈਚ ਉਹਨੇ 400 ਤੋਂ ਵੱਧ ਰਨ ਬਣਾਏ, ਉਹ ਗਵਾਸਕਰ ਦਾ ਰਿਕਾਰਡ ਤੋੜਿਆ ਉਹਨੇ। ਤੇ ਫਿਰ ਵੱਡੀ ਗੱਲ ਕੀ ਆ, ਉਹਨੂੰ ਮੈਨ ਆਫ the tournament ਮਿਲਿਆ।
ਬਹੁਤ।
ਤੇ ਫਾਜ਼ਿਲਕਾ ਦੇ ਕੋਲੇ ਛੋਟਾ ਜਿਹਾ ਪਿੰਡ ਆ ਜੈਮਲ ਸਿੰਘ ਵਾਲਾ, ਉੱਥੋਂ ਦਾ ਜੰਮਪਲ ਆ ਤੇ ਪਿਤਾ ਲਖਵਿੰਦਰ ਸਿੰਘ ਦੇ ਸੁਪਨਿਆਂ ਨੂੰ ਪੂਰਾ ਕਰ ਰਿਹਾ। ਪਿਤਾ ਨੇ ਛੋਟੇ ਹੁੰਦੇ ਨੂੰ ਜਦੋਂ ਉਹਨੂੰ ਡੰਡਾ ਦੇ ਕੇ ਗਰਾਊਂਡ 'ਚ ਖੜ੍ਹਾ ਆਂਦਾ ਸੀਗਾ, ਗਰਾਊਂਡ ਕਿਹੜਾ, ਖੱਤਿਆਂ 'ਚ ਖੜ੍ਹਾ ਆਂਦਾ ਸੀਗਾ, ਤੇ ਅੱਗੇ ਉਹ ਮੁੰਡਿਆਂ ਨੂੰ ਕਹਿੰਦਾ ਸੀ, ਉਹਨੂੰ ਮੈਂ ਪੈਸੇ ਦਊਂਗਾ, ਤੁਸੀਂ ਬੋਲਾਂ ਮਾਰੋ।
ਕਿਆ ਬਾਤ।
ਜਦੋਂ ਬੋਲਾਂ ਮਾਰਦੇ ਤਾਂ ਉਹਨੂੰ ਬੋਲਾਂ ਨੂੰ ਰੋਕਦਾ ਸੀ। ਉੱਥੋਂ ਉਹਦਾ ਪਿਤਾ ਉਹਨੂੰ ਲਿਆਇਆ ਚੰਡੀਗੜ੍ਹ 'ਚ, ਮੋਹਾਲੀ 'ਚ, ਇੱਥੇ ਰਹਿ ਕੇ ਉਹਨੇ ਗੇਮ ਨੂੰ ਤਿਆਰ ਕੀਤਾ। ਇਸ ਟਾਈਮ ਉਹ ਗੁਜਰਾਤ ਟਾਈਟਨਸ ਦਾ ਕੈਪਟਨ ਆ, ਮਤਲਬ ਕਿ IPL ਦੇ ਵਿੱਚ, ਤੇ ਇੱਧਰ ਇੰਡੀਆ ਦਾ ਕੈਪਟਨ ਆ, ਟੈਸਟ ਕੈਪਟਨ ਆ, ਤੇ ਬਹੁਤ ਵੱਡਾ ਨਾਮ ਆ। 25 ਸਾਲ ਦੀ ਉਮਰ 'ਚ ਕਪਤਾਨੀ ਮਿਲੀ ਆ। ਉਹ ਗੇਮ ਜਿਹਨੂੰ ਵੱਡੇ ਸ਼ਹਿਰਾਂ ਦੀ, ਮੈਟਰੋ ਸ਼ਹਿਰਾਂ ਦੀ ਗੇਮ ਕਿਹਾ ਜਾਂਦਾ ਸੀ, ਬੰਬੇ, ਦਿੱਲੀ, ਉਹ 'ਚ ਇੱਕ ਜੈਮਲ ਸਿੰਘ ਵਾਲੇ ਬਾਰਡਰ ਬੈਲਟ ਦਾ ਮੁੰਡਾ, ਜਿੱਦਣ ਉਦਣ ਸ਼ੋਅ ਆਇਆ ਚੈਨਲ ਤੇ ਜੀਓ ਸਟਾਰ ਤੇ, ਜਿੱਦਣ ਬਣਿਆ ਵੀ ਜਮਾਂ ਬਾਰਡਰ ਤੋਂ 10 ਕਿਲੋਮੀਟਰ 15 ਕਿਲੋਮੀਟਰ ਦੀ ਵਿੱਥ 'ਤੇ ਪਿੰਡ ਹੋਵੇ, ਜਿੱਥੋਂ ਉਸ ਏਰੀਏ ਤੋਂ ਆਇਆ ਹੋਵੇ ਤੇ ਇੰਡੀਆ ਦੀ ਕਪਤਾਨੀ ਕਰੇ, ਤੇ ਕਿੱਡੇ ਮਾਣ ਵਾਲੀ ਗੱਲ ਆ।
ਬਹੁਤ ਵੱਡੀ ਗੱਲ।
ਹਜੇ ਵੀ ਉਹਦਾ ਦਾਦਾ ਪਿੰਡ 'ਚ ਬੈਠਾ, ਮਤਲਬ ਕਿ ਪੁਰਾਣੀਆਂ ਉਹੀ ਗੋਦਰੇਜ ਦੀਆਂ ਅਲਮਾਰੀਆਂ ਮੂਹਰੇ ਬੈਠਾ, ਦੇਸੀ TV 'ਤੇ ਬੈਠਾ ਮੈਚ ਦੇਖ ਰਿਹਾ ਸੀਗਾ। ਮਤਲਬ ਕਿ ਉਹ ਹਜੇ ਵੀ ਉਹਦੇ ਫੈਮਿਲੀ ਉੱਥੇ ਇੰਜੋਏ ਕਰਦੀ ਆ, ਸਾਰੇ ਪਿੰਡ ਵਾਲੇ ਵਧਾਈ ਦੇਣ ਆਉਂਦੇ ਆ, ਤੇ ਬਹੁਤ ਵੱਡਾ ਮਾਣ ਆ, ਕਿਉਂਕਿ ਕ੍ਰਿਕਟ ਸਭ ਤੋਂ ਵੱਧ ਖੇਡੀ ਤੇ ਮਕਬੂਲ ਜੀ ਖੇਡ ਆ। ਹਾਲਾਂਕਿ ਖੇਡੀ ਤਾਂ ਐਥਲੈਟਿਕਸ, ਹਾਕੀ ਵੱਧ ਜਾਂਦੀ ਆ, ਫੁੱਟਬਾਲ, ਪਰ ਮਕਬੂਲ ਸਭ ਤੋਂ ਵੱਧ ਇੰਡੀਆ 'ਚ ਕ੍ਰਿਕਟ ਆ। ਕ੍ਰਿਕਟ 'ਚ ਕੰਪੀਟੀਸ਼ਨ ਦਾ ਲੈਵਲ ਵੀ ਬਹੁਤ, ਸਭ ਨੂੰ ਪਤਾ, ਬਹੁਤ ਜ਼ਬਰਦਸਤ ਆ। ਉੱਥੇ ਇੱਕ ਮੈਚ 'ਚ ਬੰਦਾ ਨਾ ਚੱਲੇ, ਦੁਬਾਰਾ ਟੀਮ 'ਚ ਆਉਣਾ ਔਖਾ ਹੋ ਜਾਂਦਾ। ਸ਼ੁਭਮਨ ਗਿੱਲ 'ਤੇ ਸਭ ਤੋਂ ਵੱਡਾ ਇਤਰਾਜ਼ ਇਹ ਸੀ, ਉਹਨੇ ਸੇਨਾ ਕੰਟਰੀਜ਼ 'ਚ ਕਿਤੇ 100 ਨਹੀਂ ਮਾਰਿਆ। ਕ੍ਰਿਕਟ 'ਚ ਸੇਨਾ ਕੰਟਰੀਜ਼ ਉਹਨਾਂ ਨੂੰ ਕਿਹਾ ਜਾਂਦਾ, S for South Africa, E for England, N for New Zealand, A for Australia. ਇਹ ਚਾਰ ਵੱਡੇ ਮੁਲਕ ਨੇ। ਕਿਸੇ ਵੇਲੇ ਜਿਵੇਂ ਵੈਸਟ ਇੰਡੀਜ਼ ਹੁੰਦਾ ਸੀ, ਉਹਨਾਂ 'ਚ ਉਹਨੇ ਕਦੇ ਸੈਂਚਰੀ ਨਹੀਂ ਬਣਾਈ ਸੀ।
ਬੰਗਲਾਦੇਸ਼ 'ਚ ਬਣਾਈ ਸੀ, ਇੰਡੀਆ 'ਚ ਬਣਾਈ ਸੀ, ਸਿਰਫ 90 ਰਨ ਸੀ ਗਾਬਾ ਦੇ ਵਿੱਚ ਆਸਟ੍ਰੇਲੀਆ 'ਚ। ਤੇ ਪਰ ਉਹਨੇ ਦੱਸਤਾ ਪਹਿਲੇ ਟੂਰ 'ਚ ਵੀ ਜਿਹੜੀਆਂ ਆਲੋਚਨਾਵਾਂ ਦਾ ਬੱਲੇ ਨਾਲ ਜਵਾਬ ਦਿੱਤਾ। ਉਹਨੇ ਇੱਕੋ ਸੀਰੀਜ਼ 'ਚ 400 ਮਾਰਤੇ। ਅੱਜ ਤੱਕ ਦੇ ਕੈਰੀਅਰ 'ਚ ਉਹਦੇ ਇੱਕ ਵੀ 100 ਨਹੀਂ ਸੀਗਾ ਸੇਨਾ ਕੰਟਰੀ 'ਚ। ਉਹਨੇ ਦੱਸਤਾ ਕਪਤਾਨੀ, ਆਮ ਤੌਰ ਤੇ ਕਈ ਵਾਰੀ ਕਪਤਾਨ ਕਿਸੇ ਲਈ ਬੋਝਲ ਬਣ ਜਾਂਦੀ ਹੈ ਨਾ, ਸਾਡੇ ਕਪਤਾਨ ਕਪਤਾਨੀ ਜ਼ਿਆਦਾ ਵਧੀਆ ਖੇਡ ਰਹੇ ਆ, ਚਾਹੇ ਦੋਨੇ ਹਰਮਨ ਆ ਚਾਹੇ ਸ਼ੁਭਮਨ ਗਿੱਲ ਆ, ਤੇ ਬਹੁਤ ਸੋਹਣੀ ਬੈਟਿੰਗ ਕਰ ਰਹੇ ਆ। ਇੰਡੀਆ ਦਾ ਫਿਊਚਰ ਆ। ਉਹਨੂੰ ਮਤਲਬ ਕਿ ਕਿਸੇ ਵੇਲੇ ਕਿਹਾ ਸੀ, ਜਦੋਂ ਸ਼ੁਭਮਨ ਆਇਆ ਸੀ ਨਾ ਟੀਮ 'ਚ, ਕਹਿੰਦੇ "Sachin is the past, Virat is the present, Shubman is future." ਉਹ ਸੱਚੀ ਗੱਲ ਆ, ਸ਼ੁਭਮਨ ਗਿੱਲ ਇੰਡੀਅਨ ਕ੍ਰਿਕਟ ਦਾ ਫਿਊਚਰ ਆ, ਜਿਹੜਾ ਪੰਜਾਬ ਦੀ ਧਰਤੀ ਤੋਂ ਪੈਦਾ।